ਆਖਿਰਕਾਰ ਇਕੱਠੇ ਹੋ ਗਏ ਕਿਸਾਨ। SKM ਤੇ ਡੱਲੇਵਾਲ ਦੀ ਏਕਤਾ, ਡੈਡਲੌਕ ਹੈ ਜਿਹੜਾ ਉਹ ਟੁੱਟ ਚੁੱਕਿਆ ਹੈ। ਡੱਲੇਵਾਲ ਨੂੰ SKM ਦਾ ਸਾਥ ਮਿਲਿਆ। ਵੱਡੇ ਆਗੂ ਡੱਲੇਵਾਲ ਨੂੰ ਮਿਲਣ ਪਹੁੰਚੇ ਸੀ। ਕੀ ਹੁਣ ਡੱਲੇਵਾਲ ਦਾ ਮਰਨ ਵਰਤ ਖਤਮ ਹੋ ਸਕਦਾ ਹੈ? ਲੜਾਈ ਨਵੇਂ ਸਿਰਿਓਂ ਸ਼ੁਰੂ ਹੋਵੇਗੀ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਕਾਫਲਾ, ਜਿਹੜੇ ਕਿ SKM ਨਾਲ ਸੰਬੰਧਿਤ ਜਥੇਬੰਦੀਆਂ ਨੇ, ਉਹਨਾਂ ਦਾ ਕਾਫਲਾ ਬਲਵੀਰ ਸਿੰਘ ਰਾਜੇਵਾਲ ਸਣੇ 6 ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਖਨੌਰੀ ਬਾਰਡਰ ਤੇ ਪਹੁੰਚਿਆ, ਜਿੱਥੇ ਉਹਨਾਂ ਦੇ ਵੱਲੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਮਰਨ ਵਰਤ ਲਗਭਗ ਸਵਾ ਮਹੀਨੇ ਦਾ ਹੋ ਚੁੱਕਿਆ ਹੈ, ਸਵਾ ਮਹੀਨੇ ਤੋਂ ਮਰਨ ਵਰਤ ਤੇ ਨੇ, ਉਹਨਾਂ ਨੇ ਅਨਾਜ ਦਾ ਇੱਕ ਦਾਣਾ ਨਹੀਂ ਖਾਧਾ, ਸਿਰਫ ਪਾਣੀ ਦੇ ਸਿਰ ਤੇ ਕਿਸਾਨੀ ਸੰਘਰਸ਼ ਲੜ ਰਹੇ ਨੇ, ਉਹਨਾਂ ਨੂੰ ਮਿਲਣ ਪਹੁੰਚਿਆ ਤੇ ਉਹਨਾਂ ਦਾ ਹਾਲ ਚਾਲ ਜਾਣਿਆ। ਇਸ ਤੋਂ ਬਾਅਦ ਇੱਕ ਤਾਲਮੇਲ ਕਮੇਟੀ ਅੱਗੇ ਵਧਣ ਦੀ ਗੱਲ ਤੁਰੀ ਹੈ। ਕੀ ਗੱਲ ਤੁਰੀ ਹੈ, ਕੀ ਕਹਿੰਦੇ ਨੇ ਕਿਸਾਨ ਆਗੂ, ਇਹ ਵੱਡੀ ਗੱਲ ਹੈ। ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ, ਪ੍ਰੈਸ ਕਾਨਫਰੰਸ ਕਰਦਿਆਂ ਬਲਵੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਨੇ ਕਈ ਅਹਿਮ ਗੱਲਾਂ ਕਹੀਆਂ ਨੇ। ਬਲਵੀਰ ਸਿੰਘ ਰਾਜੇਵਾਲ ਨੇ ਸਪਸ਼ਟ ਕਰਤਾ ਕਿ ਹੁਣ ਦੋਵੇਂ ਫੋਰਮਾਂ ਇਕੱਠੇ ਚੱਲਣਗੀਆਂ, ਚਾਹੇ ਕਿ SKM ਹੈ, SKM ਗੈਰ ਸਿਆਸੀ ਹੈ ਤੇ ਕਿਸਾਨ ਮਜ਼ਦੂਰ ਮੋਰਚਾ ਹੈ, ਯਾਨੀ ਕਿ ਕਿਸਾਨ ਮਜ਼ਦੂਰ ਜਥੇਬੰਦੀ ਵਾਲਾ ਜਿਹੜਾ ਸਿਸਟਮ ਹੈ ਉਹ ਹੁਣ ਇਕੱਠੇ ਚੱਲਣਗੇ। ਤੇ 15 ਤਰੀਕ ਦੀ ਮੀਟਿੰਗ ਹੈ ਜਿਹੜੀ ਉਹ ਫਾਈਨਲ ਕਰ ਲਈ ਗਈ ਹੈ ਅਗਲੀ ਗੱਲਬਾਤ ਅੱਗੇ ਵਧਾਉਣ ਦੇ ਲਈ। ਉਹਨਾਂ ਨੇ ਕੱਲ, ਕਿਉਂਕਿ ਮੋਗੇ ਦੇ ਵਿੱਚ ਜਿਹੜੀ ਹੈ 9 ਜਨਵਰੀ ਨੂੰ ਮੋਗੇ ਦੇ ਵਿੱਚ ਜਿਹੜੀ ਵੱਡੀ ਇੱਕ ਕਿਸਾਨ ਮਹਾਪੰਚਾਇਤ ਹੋਈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਜਾ ਕੇ ਮਿਲਿਆ ਜਾਵੇ ਤੇ ਗੱਲਬਾਤ ਅੱਗੇ ਤੋਰੀ ਜਾਵੇ। ਹੁਣ ਅੱਜ ਸਪਸ਼ਟ ਕਰ ਦਿੱਤਾ ਗਿਆ ਕਿ ਗੱਲਬਾਤ ਜਿਹੜੀ ਆ ਉਹ ਅੱਗੇ ਚੱਲੇਗੀ ਕਿਸਾਨੀ ਮੰਗਾਂ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਹੁਣ ਸਾਰੇ ਵਖਰੇਵੇਂ ਜਿਹੜੇ ਨੇ ਉਹ ਖਤਮ ਕਰ ਦਿੱਤੇ ਜਾਣਗੇ। ਵਖਰੇਵੇਂ ਜਿਹੜੇ ਨੇ ਉਹ ਭਾਵੇਂ ਰਹਿਣ, ਪਰ ਕਿਸਾਨੀ ਮੰਗਾਂ ਦੇ ਉੱਤੇ ਅੱਗੇ ਵਧਿਆ ਜਾਵੇਗਾ। ਰੋਸੇ ਗਿਲੇ ਜਿਹੜੇ ਨੇ ਉਹ ਚੱਲਦੇ ਰਹਿਣਗੇ, ਉਹਨਾਂ ਨੂੰ ਸਾਈਡ ਤੇ ਰੱਖਿਆ ਜਾ ਸਕਦਾ ਹੈ। ਹੋਰ ਕੀ ਕੁਝ ਹੋਇਆ ਤੁਹਾਨੂੰ ਉਹਦੇ ਬਾਰੇ ਵੀ ਦੱਸਣਾ ਹੈ। ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਤੇ ਬਲਵੀਰ ਸਿੰਘ ਰਾਜੇਵਾਲ ਦੀ ਅਗਵਾਈ ਹੇਠ ਇੱਕ ਸੰਯੁਕਤ ਕਿਸਾਨ ਮੋਰਚੇ ਦਾ ਜਥਾ ਖਨੌਰੀ ਬਾਰਡਰ ਦੇ ਉੱਪਰ ਪਹੁੰਚਿਆ। ਦੱਸ ਦਈਏ ਕਿ SKM ਨੇ ਵੀਰਵਾਰ ਨੂੰ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਉੱਪਰ ਚੱਲ ਰਹੇ ਸੰਘਰਸ਼ਾਂ ਦੀ ਹਮਾਇਤ ਦਾ ਐਲਾਨ ਕਰ ਦਿੱਤਾ ਹੈ। SKM ਵੱਲੋਂ ਅੰਦੋਲਨ ਚਲਾ ਰਹੇ ਕਿਸਾਨ ਆਗੂਆਂ ਸਵਰਨ ਸਿੰਘ ਪੰਧੇਰ ਅਤੇ ਡੱਲੇਵਾਲ ਤੋਂ ਸਮਰਥਨ ਲਈ ਸਹਿਮਤੀ ਲਈ ਜਾਵੇਗੀ, ਜਿਸ ਤੋਂ ਇਲਾਵਾ SKM ਵੱਲੋਂ ਕੇਂਦਰ ਸਰਕਾਰ ਦੇ ਵਿਰੋਧ ਵਿੱਚ ਦੇਸ਼ ਭਰ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੁਤਲੇ ਫੂਕੇ ਜਾਣਗੇ। SKM ਜਿਹੜਾ ਉਹ ਗੱਲਬਾਤ ਕਰੇਗਾ MSP ਤੇ ਖਰੀਦ ਗਰੰਟੀ ਕਾਨੂੰਨ ਬਣਾਉਣ ਸੰਬੰਧੀ, ਜਿਹੜਾ ਉਹ ਵੀ ਅੱਗੇ ਗੱਲਬਾਤ ਤੋਰੀ ਜਾਏਗੀ। ਅਧੂਰੀਆਂ ਸਿਫਾਰਸ਼ਾਂ ਵੀ ਰੱਦ ਕਰਾਈਆਂ ਜਾਣਗੀਆਂ ਤੇ ਮਹਾਪੰਚਾਇਤ 'ਚ ਜਿਹੜਾ 13 ਫਰਵਰੀ ਨੂੰ ਹੋਣ ਵਾਲਾ ਐਲਾਨ ਹੈ ਵੱਖ-ਵੱਖ ਪ੍ਰੋਗਰਾਮਾਂ ਦਾ, ਉਹ ਵੀ ਕੀਤਾ ਜਾਵੇਗਾ। ਤਾਂ ਕੁੱਲ ਮਿਲਾ ਕੇ ਅੱਗੇ ਵਧਣ ਦੀ ਗੱਲ ਕਹੀ ਜਾਂਦੀ ਹੈ। ਬਲਵੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਸਾਰੇ ਮਤਭੇਦ ਜਿਹੜੇ ਹੈ ਉਹ ਅਸੀਂ ਇੱਕ ਪਾਸੇ ਰੱਖ ਕੇ ਅੱਗੇ ਵਧਾਂਗੇ, ਮਤਭੇਦ ਹੈਗੇ ਨੇ ਉਹ ਰਹਿਣਗੇ ਵੀ, ਇਹੀ ਗੱਲ ਜੋਗਿੰਦਰ ਸਿੰਘ ਉਗਰਾਹਾਂ ਨੇ ਕਹੀ। ਹੁਣ ਸਵਾਲ ਇਹ ਖੜਾ ਹੋ ਗਿਆ ਕਿ ਅਗਲੀ ਰੂਪਰੇਖਾ ਕੀ ਹੋਵੇਗੀ? ਕੀ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਖਤਮ ਕਰਾਇਆ ਜਾਵੇਗਾ?
ਕਿ ਅੱਗੇ ਤੋਂ ਨਵੀਂ ਰਣਨੀਤੀ ਉਲੀਕੀ ਜਾਏਗੀ। ਉਹਨਾਂ ਕਿਹਾ ਕਿ ਅਸੀਂ ਸਾਰੇ ਇਕੱਠੇ ਲੜਾਂਗੇ। ਜਿਹੜੀਆਂ 32 ਦੀਆਂ 32 ਕਿਸਾਨ ਜਥੇਬੰਦੀਆਂ ਨੇ, ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਜਾਂ ਗੈਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਸਿਆਸੀ ਆ ਉਹਦਾ ਹਿੱਸਾ ਨੇ, ਉਹ ਹੁਣ ਅਸੀਂ ਇਕੱਠੇ ਹੋ ਕੇ ਅੰਦੋਲਨ ਲੜਾਂਗੇ। ਜਿਹੜਾ ਕੇਂਦਰ ਸਰਕਾਰ ਦਾ ਖੇਤੀ ਨੂੰ ਲੈ ਕੇ ਕਿਸਾਨੀ ਦੇ ਉੱਤੇ ਹਮਲਾ ਹੈ, ਉਹਦੇ ਖਿਲਾਫ ਇਕੱਠੇ ਡਟ ਕੇ ਖੜੇ ਹੋਵਾਂਗੇ। ਇਹੀ ਗੱਲ ਜਿਹੜਾ SKM ਗੈਰ ਸਿਆਸੀ ਉਹਦੇ ਉਸ ਸਮੇਂ ਆਗੂ ਜਿਹੜੇ ਹੈ ਕਾਕਾ ਸਿੰਘ ਕੋਟੜਾ, ਉਹਨਾਂ ਨੇ ਵੀ ਦੁਹਰਾਈ ਹੈ। ਤੇ 15 ਤਰੀਕ ਦੀ ਮੀਟਿੰਗ ਹੈ ਜਿਹਦੇ ਵਿੱਚ ਅਹਿਮ ਫੈਸਲੇ ਹੋਣ ਦੀ ਉਮੀਦ ਹੈ। ਕੁੱਲ ਮਿਲਾ ਕੇ ਹੁਣ ਸਵਾਲ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾਰੀ ਰਹੇਗਾ, ਖਤਮ ਹੋਵੇਗਾ, ਕੀ ਇਹਦੇ ਬਾਰੇ ਚਾਰਾਜੋਈ ਹੋ ਸਕਦੀ ਹੈ, ਕਿਉਂਕਿ ਨਵੇਂ ਸਿਰਿਓਂ ਵਿਉਂਤ ਘੜੀ ਜਾਣੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਪਸ਼ਟ ਹੋ ਸਕਦੀਆਂ ਨੇ। ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਖਤਮ ਕਰਨ ਨੂੰ ਲੈ ਕੇ ਜਿਹੜੀ ਗੱਲ ਬੀਜੇਪੀ ਦੇ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਨੇ ਕਿ ਆਦੇਸ਼ ਜਾਰੀ ਕੀਤੇ ਜਾਣ, ਇਹ ਵੀ ਇੱਕ ਸਿਸਟਮ ਹੈ ਜਿਹੜਾ ਉਹ ਚੱਲ ਰਿਹਾ ਸੀ, ਉਸ ਨੂੰ ਵੀ ਨੋ ਕਹਿ ਦਿੱਤੀ ਹੈ, ਕੋਰੀ ਨਾ ਕਰ ਦਿੱਤੀ ਹੈ ਕਿ ਅਜਿਹਾ ਨਹੀਂ ਹੋ ਸਕਦਾ। ਉਹਨਾਂ ਨੇ ਕਿਹਾ ਕਿ ਬੀਜੇਪੀ ਵਾਲੇ ਆਪਣੇ ਪ੍ਰਧਾਨ ਮੰਤਰੀ ਨੂੰ ਜਾ ਕੇ ਮਿਲਣ। ਤਾਂ ਕੁੱਲ ਮਿਲਾ ਕੇ ਇੱਕ ਸੁਖਦ ਦੀ ਘੜੀ ਹੈ ਕਿਸਾਨੀ ਅੰਦੋਲਨ ਵਾਸਤੇ। ਕਿਸਾਨਾਂ ਦੀਆਂ ਦੋ ਵੱਡੀਆਂ ਫੋਰਮਾਂ ਇਕੱਠੀਆਂ ਹੋਣ ਜਾ ਰਹੀਆਂ ਨੇ। ਇਕੱਠੀਆਂ ਨਾ ਵੀ ਹੋਣ ਭਾਵੇਂ, ਘੱਟੋ ਘੱਟ ਕਿ ਉਹਨਾਂ ਦੇ ਸੁਰ ਇੱਕ ਤਾਲ ਜਿਹੜੇ ਆ ਦੋਵੇਂ ਮਿਲਦੇ ਨਜ਼ਰ ਆਉਂਦੇ ਨੇ। ਵਖਰੇਵਿਆਂ ਦੇ ਬਾਵਜੂਦ ਕਿਸਾਨਾਂ ਨੇ ਵੱਡਾ ਦਿਲ ਕੀਤਾ ਹੈ ਦੋਵੇਂ ਧਿਰਾਂ ਨੇ। ਇਹ ਇੱਕ ਕਿਸਾਨੀ ਅੰਦੋਲਨ ਦੀ ਬਹੁਤ ਵੱਡੀ ਗੱਲ ਹੈ। ਜਦੋਂ ਅਸੀਂ 2019-20 ਦੇ ਵਿੱਚ ਵੀ ਇਹ ਸਾਰਾ ਪ੍ਰਕਰਨ ਦੇਖਦੇ ਹਾਂ, ਕਿਸਾਨੀ ਅੰਦੋਲਨ ਜਦੋਂ ਸ਼ੁਰੂ ਹੁੰਦਾ ਹੈ, ਉਸ ਸਮੇਂ ਵੀ ਲੋਕਾਂ ਨੇ, ਲੀਡਰਾਂ ਨੇ ਵੱਡੇ ਦਿਲ ਕਰਕੇ ਆਪਸੀ ਤਾਲਮੇਲ ਕੀਤਾ, ਇਕੱਠੇ ਹੋਏ, ਤਾਂ ਉਸੇ ਕੜੀ ਦਾ ਇਹ ਨਤੀਜਾ ਹੈ। ਬਹੁਤ ਵੱਡਾ ਦਿਲ ਕੀਤਾ ਦੋਵੇਂ ਫੋਰਮਾਂ ਨੇ, SKM, SKM ਗੈਰ ਸਿਆਸੀ ਨੇ, ਕਿ ਉਹ ਇਕੱਠੇ ਹੋਣ ਵੱਲ ਵਧੇ ਨੇ। ਉਮੀਦ ਕਰਦੇ ਹਾਂ ਕਿ ਇਹਦੇ ਸਾਰਥਕ ਨਤੀਜੇ ਆਉਣਗੇ।